ਪੋਤੇ ਉਹਦੇ ਸਕੂਲੇ ਜਾਂਦੇ, ਉਹਨਾਂ ਦੇ ਸਾਡੇ ਕੋਲ ਮੰਗਣਾ ਦਸ ਪੰਜਾਹ ਦੇ ਉਹਨਾਂ ਜੋ ਨੌਕਰੀ ਅੱਗੇ ਫੇਰ ਇਤਰਾਜ਼ ਕਰਾਂਗੇ ਵੀ ਨਹੀਂ ਦਿੰਦੇ।
ਤੇ ਬੇਟੇ ਬੇਟੇ ਨਹੀਂ ਆਂਦੇ ਵੀ ਬਸ ਕਰ ਬਾਪੂ ਹੁਣ?
ਨਾ ਨਾ, ਬੇਟੇ ਨਹੀਂ ਆਉਂਦੇ।
ਅੱਛਾ ਅੱਛਾ, ਸੇਵਾ ਸੇਵਾ ਕਰਦੇ, ਰੋਟੀ ਪਾਣੀ ਦਿੰਦੀਆਂ ਨੂੰਹਾਂ ਕਿ ਨਹੀਂ ਦਿੰਦੀਆਂ ਰੋਟੀ ਪਾਣੀ?
ਹਾਂ, ਦਿੰਦੀਆਂ ਰੋਟੀ ਪਾਣੀ। ਹਾਂਜੀ, ਬਾਕੀ ਅਜੇ ਰੋਟੀ ਪਾਣੀ ਦਾ ਭਾਜੀ ਕੀ ਪਤਾ ਲੱਗਣਾ।
ਤੇ ਉਹ ਵੀ ਨਹੀਂ ਆਂਦੇ ਬਾਪੂ ਛੁੱਟੀ ਕਰ ਹੁਣ? ਹਾਂ,
ਰੋਟੀ ਪਾਣੀ ਤੇ ਉਦੋਂ ਪਤਾ ਲੱਗਦਾ ਜਦੋਂ ਬਜ਼ੁਰਗ ਬੰਦਾ ਨਾ ਗਾਲਾਂ ਵੀ ਕੱਢੇ ਤੇ ਰਾਹ 'ਚ ਥੁੱਕੇ, ਰਾਹ 'ਚ ਪਿਸ਼ਾਬ ਕਰੇ, ਉਦੋਂ ਪਤਾ ਲੱਗਦਾ ਕਿਹੜਾ ਨੂੰ ਸਾਂਭਦਾ।
ਆਹ ਆਹ ਹਾਂ, ਕਿਹੜਾ ਸਾਂਭਦਾ?
ਜਦੋਂ ਇਸ ਤਰ੍ਹਾਂ ਤੁਰਿਆ ਫਿਰਦਾ ਚੰਗਾ ਭਲਾ, ਸਾਰਿਆਂ ਨੇ ਆਖਣਾ ਵੀ ਜਦ ਬਾਪੂ ਸ਼ਹਿਰ ਨੂੰ ਜਾਊ ਤਾਂ ਸਾਡੇ ਲਈ ਸਬਜ਼ੀ ਤੇ ਲਿਆਊਗੇ ਨਾ, ਬੱਚੇ ਦਾ ਧਿਆਨ ਰੱਖੋ।
ਸਬਜ਼ੀ ਤੇ ਲਿਆਊਗਾ ਹੀ।
ਅਜੇ ਤੇ ਉਹ ਉਹਨਾਂ ਨੂੰ ਸਾਡੀ ਲੋੜ ਆ, ਉਹਦਾ ਅਜੇ ਵਿਆਹ ਹੋਣਾ ਵਾ ਬੱਚੇ ਦਾ।
ਹਾਂ, ਹੂੰ,
ਬਜ਼ੁਰਗ ਤੁਹਾਨੂੰ ਪਤਾ ਵੀ ਜਦੋਂ ਉਮਰ ਜਦੋਂ ਸਿਆਣੀ ਹੋ ਜਾਏ ਨਾ ਤੇ ਨਾਲ ਹੀ ਅਕਲ ਸਿ- ਉਹੋ ਜਿਹੀ ਹੋ ਜਾਂਦੀ, ਠੀਕ ਹੋ ਜਾਂਦੀ।
ਹਾਂ, ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਮੇਰੇ ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਅਕਸਰ ਅਸੀਂ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਤੁਹਾਡੇ ਨਾਲ ਮਿਲਾਉਂਦੇ ਹਾਂ। ਅੱਜ ਇੱਕ ਮਿਹਨਤਕਸ਼ ਬਾਬੇ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨੇ ਪੰਤਾਲੀ ਛਿਆਲੀ ਸਾਲ ਤੋਂ ਲਗਾਤਾਰ ਮਿਹਨਤ ਕੀਤੀ, ਬੱਚੇ ਪੜ੍ਹਾਏ, ਬੱਚਿਆਂ ਨੂੰ ਸੈੱਟ ਕੀਤਾ, ਪਰ ਆਪਣਾ ਕਿਰਤ ਜਿਹੜੀ ਉਹ ਨਹੀਂ ਛੱਡੀ। ਤੇ ਅੱਜ ਵੀ ਬਾਪੂ ਜਿਹੜਾ ਵਾ ਉਹ ਆਨੰਦਮਈ ਜੀਵਨ ਜਿਹੜਾ ਬਤੀਤ ਕਰ ਰਿਹਾ। ਜ਼ਿੰਦਗੀ ਦੇ ਵਿੱਚ ਕੋਈ ਹਿਰਖ ਨਹੀਂ, ਕੋਈ ਸੁਪਨਾ ਨਹੀਂ। ਤੇ ਅੱਜ ਵੀ ਸੱਤਰ ਪਝੱਤਰ ਸਾਲ ਦੀ ਉਮਰ ਵਿੱਚ ਬਾਪੂ ਆਪਣੀ ਕਮਾਈ ਕਰਕੇ ਖਾਣਾ ਚਾਹੁੰਦਾ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਖੁਦ ਮੁਖਤਿਆਰੀ ਜਿਹੜੀ ਆ ਉਹ ਆਪਣੇ ਕੋਲ ਰੱਖੀ ਹੈ ਬਾਪੂ ਨੇ, ਵੀ ਮੈਂ ਆਪਣਾ ਕਮਾਉਣਾ ਤੇ ਆਪਣਾ ਖਾਣਾ, ਕਿਸੇ ਤੋਂ ਮੰਗਣ ਦੀ ਲੋੜ ਨਾ ਪਵੇ। ਬਾਪੂ ਦੇ ਨਾਲ ਸਿੱਧੀ ਗੱਲਬਾਤ ਕਰਾਉਣੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਾਂ ਦੱਸ ਦਿਓ ਆਪਣਾ ਪਹਿਲਾਂ।
ਗੁਰਦੀਪ ਸਿੰਘ ਹੈ ਜੀ ਮੇਰਾ ਨਾਮ, ਰੂੜੇ ਅਸਲ ਜੀ।
ਕਿਹੜਾ ਪਿੰਡ ਆ? ਰੂੜੇ ਅਸਲ, ਜ਼ਿਲ੍ਹਾ ਤਰਨਤਾਰਨ।
ਹਾਂਜੀ,
ਤੇ ਕਿੰਨੇ ਕੁ ਚਿਰ ਤੋਂ ਬਾਬਾ ਜੀ ਵੇਚ ਰਹੇ ਹੋ ਕੈਲੰਡਰ?
ਮੇਰੀ ਜੀ ਉਮਰ ਕਾਫੀ ਬਹੁਤ ਚਿਰ ਦੀ ਲੰਘ ਗਈ ਇਹਦੇ ਇਸੇ ਕੰਮ 'ਤੇ, ਚਾਲੀ ਪੰਤਾਲੀ ਸਾਲ ਹੋ ਗਏ ਹੋਣਗੇ ਮੈਨੂੰ।
ਅੱਛਾ ਅੱਛਾ,
ਅੱਤਵਾਦ ਤੋਂ ਪਹਿਲਾਂ ਦਾ ਮੈਂ ਇਸ ਕੰਮ 'ਚ ਜੁੜਿਆ ਆ ਤੇ ਅੜਾ ਸਾਡਾ ਇੰਨੇ ਕੁ ਹੋ ਗਏ ਹੋਣੇ।
ਇਸੇ ਕੰਮ ਤੇ ਹੀ। ਅੱਛਾ ਅੱਛਾ, ਜਦੋਂ ਬੱਚੇ ਛੋਟੇ ਸੀ ਉਦੋਂ ਵੀ ਪਹਿਲਾਂ ਇਹੋ ਹੀ ਕੰਮ ਸੀ ਕਿ ਪਹਿਲਾਂ ਹੋਰ ਵੱਖਰਾ ਹੈ ਕੋਈ?
ਹਾਂਜੀ, ਉਦੋਂ ਵੀ ਜ਼ਿਆਦਾ ਜਦੋਂ ਬੱਚੇ ਸਿਆਣੇ ਹੋਏ ਬੰਨੇ ਉਦੋਂ ਹੀ ਲੱਗੇ ਆ।
ਹਾਂ,
ਪਹਿਲੋਂ ਹੋਰ ਵੀ ਕਿਰਤ ਕਮਾਈ ਜਿਹੋ ਜਿਹੀ ਮਿਲੀ ਉਹੋ ਜਿਹੀ ਕਰ ਦਿੰਦੇ ਆ।
ਪਹਿਲਾਂ ਪਹਿਲਾਂ ਕੀ ਕਰਦੇ ਹੋ?
ਪਹਿਲਾਂ ਕੋਈ ਖੇਤੀਬਾੜੀ ਦਾ ਹੀ।
ਖੇਤੀਬਾੜੀ ਦਾ ਹੀ।
ਹਾਂ,
ਅੱਛਾ, ਜ਼ਮੀਨ ਜਮੂਨ ਹੈਗੀ ਕੋਈ?
ਨਹੀਂ ਨਹੀਂ, ਠੇਕੇ ਠੇਕੇ ਠਾਕੇ ਦੇ ਲੈ ਕੇ ਨਾ ਤੇ ਕਰਦੇ ਨੇ ਥੋੜ੍ਹੀ ਜਿਹੀ।
ਜ਼ਮੀਨ ਨਹੀਂ ਹੈਗੀ, ਬੇਜ਼ਮੀਨੇ ਹੋ। ਅੱਛਾ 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 ਅੱਛਾ।
ਹਾਂਜੀ,
ਤੇ ਹੁਣ ਬਾਪੂ ਦੀ ਉਮਰ ਕਿੰਨੀ ਹੋ ਗਈ ਹੈ?
ਹੁਣ ਹੋ ਗਈ ਜੀ ਚੁਹੱਤਰ ਪਝੱਤਰ ਦੇ ਹੈ ਲੱਗ ਪਿੰਡ।
ਚੁਹੱਤਰ ਪਝੱਤਰ ਸਾਲ।
ਹਾਂਜੀ,
ਤੇ ਬੱਚੇ ਕਿੰਨੇ ਬਾਪੂ ਦੇ?
ਤਿੰਨ ਬੱਚੇ ਆ ਜੀ।
ਤਿੰਨ ਬੱਚੇ।
ਹਾਂਜੀ,
ਤੇ ਵਿਆਹੇ ਵਰੇ ਹੋ?
ਆਹ ਵਿਆਹ ਜੀ, ਜੀ ਅੰਤਰ ਬੱਚਿਆਂ ਵਾਲੇ ਆ।
ਅੱਛਾ ਅੱਛਾ ਅੱਛਾ। ਕੋਈ ਕਰਦੇ ਕਮਾਈ ਕਮਾਈ, ਕੰਮ ਕੁਮ ਵੀ?
ਕਰਦੇ ਜੀ, ਕਰਦੇ ਆ।
ਕੀ ਕੰਮ ਕਰਦੇ ਹੋ?
ਇਸ ਤਰ੍ਹਾਂ ਕੋਈ ਇੱਟਾਂ ਉੱਟਾਂ ਲਾਈ ਜਾਂਦਾ, ਕੋਈ ਬਾਲਟੇ ਢੋਈ ਜਾਂਦਾ, ਇਸ ਤਰ੍ਹਾਂ ਮਿਹਨਤ ਮਜ਼ਦੂਰੀ ਕਰਦੇ।
ਮਿਹਨਤ ਮਜ਼ਦੂਰੀ ਕਰਦੇ ਆ।
ਹਾਂ ਹਾਂ, ਕੋਈ ਚੰਗ।
ਅੱਛਾ ਅੱਛਾ ਅੱਛਾ। ਤੇ ਪੋਤਰੇ ਵੀ ਹੈਗੇ ਆ?
ਹਾਂਜੀ, ਪੋਤਰੇ ਵੀ ਹੈਗੇ ਆ।
ਹੁਣ ਪੋਤਰੇ ਆਂਦੇ ਨਹੀਂ ਕਿ ਬਾਪੂ ਹੁਣ ਰਿਟਾਇਰਮੈਂਟ ਲੈ ਲਾ, ਘਰੇ ਵਿਆਹ ਕਰ?
ਨਹੀਂ, ਪੋਤਰੇ ਜੇ ਕੰਮ ਪੜ੍ਹਾਈ ਕਰਕੇ ਬਾਰਾਂ ਬਾਰਾਂ ਤੇ ਜਾਂਦੇ ਆ, ਇੱਕ ਜਾਂਦਾ ਕਾਲਜ ਜਾਂਦਾ, ਇੱਕ ਏਡੀਆਈ ਜਾਂਦਾ ਵਾ ਸਿਰਾਈ ਵੱਡੀ।
ਅੱਛਾ ਵਾਹ ਵਾਹ, ਬੱਚੇ ਪੜ੍ਹ ਰਹੇ ਆ।
ਹਾਂਜੀ, ਪੜ੍ਹ ਰਹੇ ਆ ਪੋਤਰੇ।
ਅੱਛਾ ਅੱਛਾ, ਤੇ ਤੁਹਾਨੂੰ ਨਹੀਂ ਕਹਿੰਦੇ ਵੀ ਬਾਪੂ ਹੁਣ ਰੈਸਟ ਕਰ ਲੈ, ਰਿਟਾਇਰਮੈਂਟ?
ਹਾਂਜੀ, ਉਹ ਕਰਨ ਕੀ ਕਿੱਥੋਂ ਕਹਿਣ ਮੈਨੂੰ ਉਹ, ਜਦੋਂ ਕਿਤੇ ਡਿਊਟੀ ਜਿਹੜੀ ਕਰਦੇ ਹੋਣ ਕੋਈ ਚਾਲੀ ਪੰਜਾਹ ਹਜ਼ਾਰ ਚਾਲੀ ਪੰਜਾਹ ਹਜ਼ਾਰ ਲੈਂਦੇ ਹੋਣ ਤੇ ਫਿਰ ਮੈਨੂੰ ਵੀ ਆਖਣ ਬਹਿ ਜਾ।
ਕਿਉਂ? ਹੂੰ।
ਉਹਨਾਂ ਬੱਚਿਆਂ ਦੇ ਉਹਨਾਂ ਦੇ ਜੇ ਸਾਡੇ ਕੋਲ ਮੰਗਣੇ ਆ ਵੀ ਤੁਸੀਂ ਸਾਨੂੰ ਦਿਓ, ਅੱਜ ਕਿਰਾਇਆ ਲਾਉਣਾ ਵਾ।
ਅੱਛਾ।
ਜਿਹੜੇ ਪੋਤਰੇ ਆ ਨਾ, ਮੁੰਡੇ ਦੇ ਚੱਲ ਕਰਦੇ ਆ ਮਿਹਨਤ ਮਜ਼ਦੂਰੀ ਦਾ ਸਰਦੇ ਟਾਈਮ ਤੇ, ਇਹ ਪੋਤੇ ਉਹਦੇ ਸਕੂਲੇ ਜਾਂਦੇ, ਉਹਨਾਂ ਦੇ ਸਾਡੇ ਕੋਲ ਮੰਗਣਾ ਦਸ ਪੰਜਾਹ ਦੇ, ਉਹਨਾਂ ਜੋ ਨੌਕਰੀ ਅੱਗੇ ਫੇਰ ਇਤਰਾਜ਼ ਕਰਾਂਗੇ ਵੀ ਨਹੀਂ ਦਿੰਦੇ।
ਹਾਂ, ਤੇ ਬੇਟੇ ਬੇਟੇ ਨਹੀਂ ਆਂਦੇ ਵੀ ਬਸ ਕਰ ਬਾਪੂ ਹੁਣ?
ਨਾ ਨਾ, ਬੇਟੇ ਨਹੀਂ ਆਉਂਦੇ।
ਅੱਛਾ ਅੱਛਾ, ਸੇਵਾ ਸੇਵਾ ਕਰਦੇ, ਰੋਟੀ ਪਾਣੀ ਦਿੰਦੀਆਂ ਨੂੰਹਾਂ ਕਿ ਨਹੀਂ ਦਿੰਦੀਆਂ ਰੋਟੀ ਪਾਣੀ?
ਹਾਂ, ਦਿੰਦੀਆਂ ਰੋਟੀ ਪਾਣੀ। ਹਾਂਜੀ, ਬਾਕੀ ਅਜੇ ਰੋਟੀ ਪਾਣੀ ਦਾ ਭਾਜੀ ਕੀ ਪਤਾ ਲੱਗਣਾ।
ਤੇ ਉਹ ਵੀ ਨਹੀਂ ਆਂਦੇ ਬਾਪੂ ਛੁੱਟੀ ਕਰ ਹੁਣ? ਹਾਂ,
ਰੋਟੀ ਪਾਣੀ ਤੇ ਉਦੋਂ ਪਤਾ ਲੱਗਦਾ ਜਦੋਂ ਬਜ਼ੁਰਗ ਬੰਦਾ ਨਾ ਗਾਲਾਂ ਵੀ ਕੱਢੇ ਤੇ ਰਾਹ 'ਚ ਥੁੱਕੇ, ਰਾਹ 'ਚ ਪਿਸ਼ਾਬ ਕਰੇ, ਉਦੋਂ ਪਤਾ ਲੱਗਦਾ ਕਿਹੜਾ ਨੂੰ ਸਾਂਭਦਾ।
ਆਹ ਆਹ ਹਾਂ, ਕਿਹੜਾ ਸਾਂਭਦਾ,
ਜਦੋਂ ਇੱਦਾਂ ਤੁਰਿਆ ਫਿਰਦਾ ਚੰਗਾ ਭਲਾ, ਸਾਰਿਆਂ ਨੇ ਆਖਣਾ ਵੀ ਬਾਪੂ ਸ਼ਹਿਰ ਨੂੰ ਜਾਊ ਤੇ ਸਾਡੇ ਲਈ ਸਬਜ਼ੀ ਤੇ ਲਿਆਊਗੇ ਨਾ, ਬੱਚੇ ਦਾ ਧਿਆਨ ਰੱਖੋ।
ਸਬਜ਼ੀ ਤੇ ਲਿਆਊਗਾ ਹੀ।
ਅਜੇ ਤੇ ਉਹ ਉਹਨਾਂ ਨੂੰ ਸਾਡੀ ਲੋੜ ਆ, ਉਹਦਾ ਜੇ ਵਿਆਹ ਹੋਣਾ ਵਾ ਬੱਚੇ ਦਾ।
ਹਾਂ, ਹੂੰ,
ਬਜ਼ੁਰਗ ਤੁਹਾਨੂੰ ਪਤਾ ਵੀ ਜਦੋਂ ਉਮਰ ਜਦੋਂ ਸਿਆਣੀ ਹੋ ਜਾਏ ਨਾ ਤੇ ਨਾਲ ਹੀ ਅਕਲ ਉਹੋ ਜਿਹੀ ਹੋ ਜਾਂਦੀ, ਠੀਕ ਹੋ ਜਾਂਦੀ, ਤੇ ਰਾਹ 'ਚ ਪਿਸ਼ਾਬ ਵੀ ਕਰਦੇ ਆ, ਰਾਹ 'ਚ ਥੁੱਕਦੇ ਵੀ ਆ ਤੇ ਗਾਲਾਂ ਵੀ ਕੱਢਦੇ ਆ।
ਹਾਂ, ਬਿਲਕੁਲ ਬਿਲਕੁਲ, ਹਾਂ,
ਉਦੋਂ ਪਤਾ ਲੱਗਦਾ ਵੀ ਕਿਹੜਾ ਸੋਚਦਾ ਵੀ ਇਹ ਜਿਹੋ ਜਿਹਾ ਬੱਚਾ ਕਰਦਾ ਨਾ ਇਲਤਾਂ ਜਿਹੀਆਂ, ਕਦੀ ਕੋਈ ਵਿਗਾੜਦਾ, ਕਦੀ ਕੁਛ ਵਿਗਾੜਦਾ, ਤੇ ਉਹਨੂੰ ਨਾਲੇ ਨਾਲੇ ਉਹ ਵਿਗਾੜ ਦਿੰਦਾ ਤੇ ਨਾਲੇ ਉਹਨੂੰ ਆਪਾਂ ਲਾਡ ਕਰਦੇ ਹਾਂ।
ਹੂੰ, ਨਾਲ ਲਾਡ ਕਰਦੇ ਆ, ਇਦਾਂ ਹੀ ਹੈ।
ਹਾਂਜੀ, ਤੇ ਜੇ ਬਜ਼ੁਰਗ ਕੋਈ ਨੁਕਸਾਨ ਕਰਦੇ ਤੇ ਮੱਤ ਹੁਣ ਠੇਕੇ ਗਈ ਆ, ਤੇ ਉਹਨੂੰ ਉਲਟ ਬੋਲ ਸ਼ਬਦ ਬੋਲਦੇ ਵੀ ਜਾਣ ਕੇ ਕਰਦਾ, ਜਾਣ ਕੇ ਨਹੀਂ ਉਹ ਕਰਦਾ।
ਹੂੰ, ਹਾਂ ਹਾਂ, ਹੂੰ
ਜਿੱਥੋਂ ਇਨਸਾਨ ਤੁਰਦਾ ਨਾ, ਪਹਿਲੋਂ ਰਿੜਦਾ ਵਾ, ਉਹਦੇ ਚੌਂ ਤੇ ਲੱਤਾਂ ਦਿੰਦਾ, ਮੁੜ ਕੇ ਦੋਵਾਂ ਤੇ ਤੁਰਦਾ, ਫਿਰ ਜਦੋਂ ਬਜ਼ੁਰਗ ਜਾਂਦਾ ਫਿਰ ਇੱਕ ਕੁੰਡੀ ਫੜਦਾ, ਫਿਰ ਜਦੋਂ ਹੋਰ ਸਿਆਣਾ ਕਈ ਤਾਂ ਦੋ ਹੀ ਫੜੀਆਂ ਦੀਆਂ, ਤੇ ਅਗਲੇ ਨਾਲ ਦੀ ਨਾਲ ਉੱਤੇ ਮੋੜ ਕੱਟੀ ਜਾਂਦੀ ਹੈ।
ਹੂੰ, ਹਾਂ ਹਾਂ ਹਾਂ, ਆਹ, ਬਿਲਕੁਲ, ਹੂੰ।
ਹਾਂਜੀ,
ਅੱਛਾ, ਕਿ- ਕਿੰਨਾ ਕੁ ਏਰੀਆ ਤੁਹਾਡਾ ਅ, ਅ, ਰੂੜੀ ਹਾਸਲ ਤੋਂ ਕਿੰਨੇ ਕੁ ਏਰੀਆ 'ਚ ਘੁੰਮਦੇ ਹੋ ਤੇ ਸਾਈਕਲ ਜਾਂਦੇ ਹੋ, ਕਿਸ ਤਰ੍ਹਾਂ ਜਾਂਦੇ ਹੋ?
ਕਦੀ ਨਹੀਂ ਜੀ, ਮੈਂ ਗੱਡੀ ਦਾ ਪਾਸ ਬਣਾਇਆ ਰੇਲ ਦਾ।
ਰੇਲ ਦਾ ਪਾਸ ਬਣਾਇਆ।
ਹਾਂਜੀ, ਕਦੀ ਖੇਮ ਕਰਨ, ਕਦੀ ਭਿੱਖੀ ਵਿੰਡ, ਕਦੀ ਖਾਲੜਾ, ਕਦੀ ਅਮਰਕੋਟ, ਕਦੀ ਸਭਰਾ, ਕਦੀ ਕਿਰਤੋਵਾਲ, ਕਦੀ ਹਰੀਕੇ, ਕਦੀ ਜੰਡਿਆਲਾ, ਕਦੀ ਚੋਲਾ ਸਾਹਿਬ, ਕਦੀ ਖਡੂਰ ਸਾਹਿਬ, ਇਸ ਤਰ੍ਹਾਂ ਕਦੀ ਝਬਾਲ ਚਲ ਜਾਈਦਾ, ਕਦੀ ਗੱਗੋ ਬੂਆ, ਕਦੀ ਇਸ ਤਰ੍ਹਾਂ ਘੁੰਮਦੇ ਫਿਰਦੇ ਘੇਰੇ ਘੇਰੇ, ਕਦੀ ਭਿੱਖੀ ਵਿੰਡ, ਕਦੀ ਖਾਲੜਾ।
ਅੱਛਾ, ਇੰਨੀ ਦੂਰ ਤੱਕ? ਵਾਹ, ਤੇ ਇੰਨੀ ਦੂਰ ਤੱਕ ਨਿਕਲ ਜਾਂਦੇ ਹੋ, ਸੱਤਰ ਸਾਲ ਦੀ ਉਮਰ, ਥਕਿਆਵਾ ਨਹੀਂ ਹੁੰਦਾ?
ਹਾਂਜੀ, ਥਕੇਵਾ ਤਾਂ ਹੁੰਦਾ ਹੀ, ਕਰਨਾ ਪੈਂਦਾ, ਕੀ ਕਰੀਏ।
<laughs> ਕਰਨਾ ਪੈਂਦਾ।
ਹਾਂ,
ਜ਼ਿੰਦਗੀ 'ਚ ਬਾਪੂ ਕੋਈ ਰੋਸ ਹੈਗਾ ਜੇ ਵੀ ਕੋਈ ਵੀ ਯਾਰ ਆ ਮੈਂ ਇਸ ਤਰ੍ਹਾਂ ਹੋਣਾ ਚਾਹੀਦਾ ਹੈ, ਮੇਰੇ ਨਾਲ ਉਹ ਹੋਣਾ ਚਾਹੀਦਾ ਹੈ?
ਨਹੀਂ ਨਹੀਂ, ਆਪਾਂ ਨੂੰ ਰੱਬ ਤੇ ਕੋਈ ਰੋਸ ਨਹੀਂ ਗਾ, ਰੱਬ ਤੇ ਆਪਾਂ ਬਹੁਤ ਖੁਸ਼ ਹਾਂ।
ਕੋਈ ਰੋਸ ਨਹੀਂ। ਅੱਛਾ।
ਹਾਂਜੀ, ਰੱਬ ਨੇ ਆਪਾਂ ਨੂੰ ਅੱਖਾਂ ਦਿੱਤੀਆਂ, ਜਿੰਨਿਆਂ ਕੋ ਵਡਿਆਪੇ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਉਹਨਾਂ ਕੋ ਮਹਾਰਾਜ ਨੇ ਦਿੱਤਾ, ਲੱਤਾਂ ਪੈਰ ਤੁਰਨ ਦਿੱਤੇ ਆ, ਹੱਥ ਦਿੱਤੇ ਆ ਤੁਰਨ ਨੂੰ, ਜ਼ਬਾਨ ਦਿੱਤੀ ਬੋਲਣ ਨੂੰ।
ਹੂੰ ਹੂੰ, ਹਾਂ, ਸਹੀ ਹੈ।
ਰੱਬ ਨੇ ਆਪਣੇ ਤੋਂ ਕੀ ਲੁਕਾਇਆ ਉਹਦੇ?
ਹਾਂ,
ਜੇ ਕੋਈ ਰੱਬ ਨੇ ਲੁਕਾਇਆ ਹੋਵੇ ਤਾਂ ਫਿਰ ਉਹਨੂੰ ਆਪਾਂ ਦੋਸ਼ ਦੇਈਏ।
ਜਿਸ ਤਰ੍ਹਾਂ ਬਾਬਾ ਤੁਸੀਂ ਹੁਣ ਅ, ਪੰਤਾਲੀ ਸਾਲ ਤੋਂ ਇਹ ਕੈਲੰਡਰ ਵੇਚ ਰਹੇ ਹੋਣਾ, ਤੇ ਨੌਜਵਾਨ ਮੁੰਡੇ ਕਹਿੰਦੇ ਬਾਬਾ ਕੰਮ ਹੀ ਨਹੀਂ ਹੈਗਾ ਪੰਜਾਬ ਦੇ ਵਿੱਚ, ਹਨਾ?
ਹਾਂਜੀ
ਤੁਸੀਂ ਵੇਖਿਆ ਵੀ ਬਾਹਰੋਂ ਆ ਕੇ ਲੋਕ ਕਮਾਈ ਕਰ ਜਾਂਦੇ, ਗੋਲ ਗੱਪਿਆਂ ਦੀ ਭਾਵੇਂ ਰੇਹੜੀ ਲਾ ਲਈ ਕਿਸੇ ਨੇ, ਕਿਸੇ ਨੇ ਗੋ ਆਪਣਾ ਖੱਟੇ ਲੱਡੂ ਵੇਚ ਲਏ, ਹਨਾ, ਉਹ ਕੋਠੀਆਂ ਪਾ ਕੇ ਬੈਠੇ ਆ।
ਹਾਂਜੀ, ਹਾਂ ਹਾਂ, ਹਾਂਜੀ ਹਾਂਜੀ।
ਤੇ ਅ, ਉਹ ਨੌਜਵਾਨ ਜਿਹੜੇ ਪੰਜਾਬ 'ਚ ਕੰਮ ਕਰਕੇ ਖੁਸ਼ ਹੀ ਨਹੀਂ ਏ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਅਸੀਂ ਸੁਨੇਹਾ ਇਹੋ ਦੇਵਾਂਗੇ ਵੀ ਆ ਜਿਹੜਾ ਤੁਸੀਂ ਕੰਮ ਕਰੋਗੇ ਇਹ ਸ਼ਾਮ ਨੂੰ ਤੁਹਾਨੂੰ ਦੋ ਤਿੰਨ ਫਾਇਦੇ ਹੋ ਜਾਣੇ ਆ।
ਹਾਂ ਹਾਂ
ਇੱਕ ਤੇ ਜੇਬ 'ਚ ਮਾਇਆ ਜੂਗੀ, ਦੂਜੀ ਨੀਂਦ ਸੌਖੀ ਆਊਗੀ।
ਹਾਂ ਹਾਂ
ਤੇ ਜੇ ਤੁਹਾਡੀ ਸੁਰਤ ਨਾ, ਜੇ ਤੁਹਾਂ ਕੰਮ ਨਾ ਕੀਤਾ ਤੇ ਤੁਹਾਨੂੰ ਨੀਂਦ ਵੀ ਨਹੀਂ ਆਉਣੀ, ਤੁਹਾਡੀ ਜੇਬ 'ਚ ਵੀ ਕੱਖ ਨਹੀਂ ਹੋਣਾ।
ਹਾਂ ਹੂੰ ਬਿਲਕੁਲ।
ਫਿਰ ਤੁਹਾਨੂੰ ਸੋਚਣਾ ਵੀ ਕਿਹੜਾ ਮੌਕਾ ਤਾੜੀਏ ਤੇ ਕਿਸੇ ਰਾਹ 'ਚ ਘੇਰੀਏ ਤੇ ਕਿਸੇ ਨੂੰ ਕੁੱਟੀਏ, ਕਿਸੇ ਨੂੰ ਦਾਤਰ ਵਿਖਾਈਏ ਤੇ ਕੋਈ ਲੁੱਟੀਏ ਮਾਰੀਏ।
ਹੂੰ
ਜੇ ਕੰਮ ਕਰੀਏ ਤਾਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ।
ਬਿਲਕੁਲ।
ਹਾਂਜੀ
ਤੇ ਬਾਬਾ ਜੀ, ਲੋਕ ਬ- ਬਾਹਰ ਨੂੰ ਕਿਉਂ ਭੱਜਦੇ? ਇੱਥੇ punjab 'ਚ ਰਹਿ ਕੇ ਕਿਉਂ ਨਹੀਂ ਕੰਮ ਕਰਨਾ? ਉਹ- ਉੱਥੇ ਜਾ ਕੇ ਮੈਂ ਵੇਖਿਆ ਵੀ ਅਹ, ਬਾਹਰ ਬਾਹਰੋਂ ਵੀਡੀਓ ਵਾਇਰਲ ਹੁੰਦੀਆਂ, ਮੁੰਡੇ ਮਿਸਤਰੀ ਮਗਰ ਵੀ ਦਿਹਾੜੀ ਤੋਂ ਲਾਉਣ ਜਾਂਦੇ ਆ, ਕਈਆਂ ਦੇ ਤੇ ਅ, ਲੀਰ ਵੀ ਮਾਰਨ ਡਏ ਆ, ਇੱਥੋਂ ਤੱਕ ਕਿ ਅ, ਬੇਰੀਆਂ ਤੋੜਨ ਜਾਂਦੇ ਮੁੰਡੇ ਬਾਹਰਲੇ ਮੁਲਕ ਜਾ ਕੇ। ਤੇ punjab 'ਚ ਰਹਿ ਕੇ ਕਿਉਂ ਨਹੀਂ ਕਰਨਾ ਚਾਹੁੰਦੇ?
ਹਾਂਜੀ। punjab 'ਚ ਦਿਮਾਗ ਖਰਾਬ ਹੋ ਗਿਆ ਇਹਨਾਂ ਦਾ,
ਹਾਂ,
ਦਿਮਾਗ ਖਰਾਬ ਹੋ ਗਿਆ ਇਹਨਾਂ ਦਾ।
ਦਿਮਾਗ ਖਰਾਬ ਹੋ ਗਿਆ।
ਹਾਂਜੀ, ਆਹ ਜਿਹੜੀ ਧਰਤੀ ਹੈ ਇੱਥੇ ਸੋਨਾ ਉੱਗਦਾ।
ਬਿਲਕੁਲ ਬਿਲਕੁਲ।
ਹਾਂਜੀ, ਛਟਾ ਦਿਓ ਤੇ ਮਣ ਤੀਹ ਪੈਂਤੀ ਕਿਲੋ ਕਣਕ ਲਾ ਲਓ ਤੇ ਚਾਲੀ ਪੰਜਾਹ ਮਣ ਵੱਢ ਲਓ।
ਹਾਂ, ਚੰਗੇ ਭਲੇ ਸਰਦਾਰਾਂ ਦੇ ਮੁੰਡੇ ਜਿਹੜੇ ਇੱਧਰ ਪੈਲੀਆਂ ਵੇਚ ਕੇ ਉੱਧਰ ਜਾ ਕੇ ਦਿਹਾੜੀਆਂ ਕਰਨ ਡਏ।
ਹਾਂਜੀ, ਤੇ ਝੋਨਾ ਚਾਰ ਕਿਲੋ ਖਿਲਾਰੋ ਤੇ ਭਾਵੇਂ ਪੰਜਾਹ ਸੱਠ ਮਣ ਝੋਨਾ ਵੱਢ ਲਓ ਤੇ ਜਿੰਨੇ ਮਰਜ਼ੀ ਪੈਸੇ ਵੱਟ ਲਓ, ਪਰ ਕੰਮ ਨਹੀਂ ਕਰਨਾ।
ਹੂੰ ਸਹੀ ਹੈ।
ਇਹ ਚਾਹੁੰਦੇ ਆ ਵੀ ਐ ਪੂਰੇ ਜੈਂਟਲਮੈਨ ਜਿਹੇ ਹੋਈਏ, ਹੱਥ ਦੇ ਵਿੱਚ ਕੁੱਤਾ ਫੜਿਆ ਵੇ ਤੇ ਫੇਰ ਐਵੇਂ ਕਰਕੇ ਤੁਰੀਏ, ਜਾਂ ਇੱਕ ਟਰੰਕ ਜਿਹਾ ਥੱਲੇ ਪਹੀਏ ਲੱਗੇ ਹੋਣ ਤੇ ਤੁਰੀਏ, ਪਲੇਟਫਾਰਮ ਤੇ ਲੋਕ ਆਖਣਾ ਫਲਾਣਾ ਹੁੰਦਾ ਮੁੰਡਾ ਬਾਹਰੋਂ ਆਇਆ।
ਹਾਂ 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 ਹਾਂ
ਬਸ ਇੱਥੇ ਚਾਅ ਦੇ ਮਗਰੇ ਲੋਕ ਤੁਰੇ ਜਾਂਦੇ ਬਾਹਰ।
ਹੂੰ। ਅੱਛਾ, ਲੋਕਾਂ ਕੋਲ ਜਦੋਂ ਜਾਂਦੇ ਤੁਸੀਂ ਆਹ ਚੀਜ਼ਾਂ ਲੈ ਕੇ, ਅਜੇ ਲੋਕ ਖਰੀਦਦੇ ਆ ਕੈਲੰਡਰ ਕਲੂੰਡਰ?
ਖਰੀਦਦੇ ਜੀ, ਖਰੀਦਦੇ ਆ, ਖਰੀਦਦੇ।
ਅੱਛਾ, ਤੇ ਕਿੰਨੇ ਕੁ ਰੋਜ਼ ਦੇ ਵਿਕ ਜਾਂਦੇ?
ਕੋਈ ਗਿਣਤੀ ਦੀ ਨਹੀਂ ਲੋੜ ਆਪਾਂ ਨੂੰ, ਆਪਾਂ ਰੋਟੀ ਪਾਣੀ ਨਾਲ ਗਰਜ ਆ, ਰੋਟੀ ਪਾਣੀ ਰੱਬ ਦੇਈ ਜਾਂਦਾ।
ਅੱਛਾ ਅੱਛਾ, ਮਤਲਬ ਸੌ ਦੋ ਸੌ ਤਿੰਨ ਸੌ ਬਣ ਜਾਂਦਾ ਰੋਜ਼ ਦਾ?
ਨਹੀਂ, ਇੰਨੇ ਨਹੀਂ ਬਣਦੇ, ਥੋੜੇ ਬਣਦੇ ਆ।
ਥੋੜੇ ਬਣਦੇ ਆ।
ਪਰ ਆਪਾਂ ਇੱਥੇ ਇੱਥੇ ਖੁਸ਼ ਹਾਂ ਵੀ ਜੇ ਅਸੀਂ ਕੰਮ ਕਰਨੇ ਜੀ ਜੋਗੇ ਤਕੜਾ ਭਰਾ ਤੇ ਥੋੜਾ ਕਰੀ ਜਾਂਦੇ ਆ।
ਹਾਂ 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 ਹਾਂ,
ਇੱਕ ਤੇ ਸਿਹਤ ਬਚੀ ਆ ਤੇ ਇੱਕ ਕਿਸੇ ਗਾੜੀ ਹੱਥ ਨਹੀਂ ਕਰਨਾ ਪੈਂਦਾ,
ਹੱਥ ਨਹੀਂ ਕਰਨਾ, ਆਪਦਾ ਖਰਚਾ ਤੇ ਬਣ ਹੀ ਜਾਂਦਾ ਨਾ।
ਆਪਦਾ ਖਰਚਾ ਬਣ ਜਾ।
ਮੰਨ ਲਓ ਜੇ ਸੌ ਵੀ ਰੋਜ਼ ਦਾ ਕਮਾਵੇ, ਤਿੰਨ ਹਜ਼ਾਰ ਮਹੀਨਾ ਤੇ ਬਣ ਗਿਆ।
ਬੜੀ ਕਿਰਪਾ, ਬਹੁਤ ਹੀ ਕਿਰਪਾ ਰੱਬ ਦੀ, ਬੜੀ ਕਿਰਪਾ।
ਹਾਂ, ਤੇ ਰੋਜ਼ ਜਾਂਦਾ ਬਾਪੂ ਫਿਰ, ਛੁੱਟੀ ਨਹੀਂ ਮਾਰਦਾ?
ਰੋਜ਼ ਨਹੀਂ, ਛੁੱਟੀ ਨਹੀਂ ਮੇਰੀ ਕੋਈ, ਬਸ ਕੰਮ।
ਅੱਛਾ ਅੱਛਾ ਅੱਛਾ, ਘਰਦੇ ਵੀ ਨਹੀਂ ਕਹਿੰਦੇ ਬਾਪੂ ਰੈਸਟ ਕਰ ਲੈ?
ਘਰਦਿਆਂ ਨੇ ਕਿੱਥੋਂ ਕਹਿਣਾ, ਘਰਦੇ ਜੇ ਤੇ ਨੌਕਰੀ ਨਾ ਕਿਤੇ ਲੱਗੇ ਹੁਣ ਲੈਂਦੇ ਹੁਣ ਚਾਲੀ ਪੰਜਾਹ ਹਜ਼ਾਰ ਮਹੀਨਾ, ਤੀਹ ਹਜ਼ਾਰ ਲੈਂਦੇ, ਫਿਰ ਤੋਂ ਰੋਸ ਕਰੀਏ ਵੀ ਤੂੰ ਤੈਨੂੰ ਪੜ੍ਹਾਇਆ ਲਿਖਾਇਆ ਤੇ ਕੰਮ ਕਰ ਲਿਆ ਤੇ ਤੇ ਉਹਨਾਂ ਕਰਨਾ ਤੇ ਮਿਹਨਤ ਮਜ਼ਦੂਰੀ ਹੈ ਦਿਹਾੜੀ, ਤੇ ਦਿਹਾੜੀ ਨਾਲ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਕੋਈ ਬਾਟੇ ਢੋਂਦਾ ਜਾਂ ਕੋਈ ਮਿੱਟਾ ਟੋਲਾ, ਤਿੰਨ ਚਾਰ ਸੌ ਰੁਪਏ ਚੁੱਲ੍ਹੇ ਦਾ ਖਰਚਾ।
ਅੱਛਾ ਅੱਛਾ, ਹਾਂ, ਅੱਛਾ, ਬਿਲਕੁਲ ਬਿਲਕੁਲ। ਅੱਛਾ, ਜਦੋਂ ਫਿਰ ਐਡੀ ਦੂਰ ਤੱਕ ਨਿਕਲ ਜਾਂਦੇ ਹੋ, ਲੋਕੀ ਅਹ, ਮਿਲਦੇ ਤੁਹਾਨੂੰ ਵੀ ਬਾਪੂ ਆ ਗਿਆ?
ਹਾਂਜੀ ਹਾਂਜੀ, ਬੜੇ ਲੋਕ ਖੁਸ਼ ਹੁੰਦੇ ਆਪਣੇ ਨਾਲ।
ਅੱਛਾ।
ਹਾਂ, ਜਿਹੜੇ ਬੰਦੇ ਸਿਆਣੇ ਨਾ, ਉਹ ਕਹਿੰਦੇ ਵੀ ਆਹ ਜਿਹੜੀਆਂ ਚੀਜ਼ਾਂ ਨਾ ਲੱਭਿਆਂ ਤੇ ਲੱਭਦੀਆਂ ਨਹੀਂ, ਤੂੰ ਬੂਹੇ ਗਾੜੀ ਆ ਗਿਆ, ਆ ਜਾ ਪਹਿਲਾਂ ਪਾਣੀ ਪੀ, ਫਿਰ ਚਾਹ ਪੀਂਦੇ, ਚਾਹ ਪੀਂਦੇ, ਚਾਹ ਪੀ ਕੇ ਜਾਇਓ, ਤੇ ਪੈਸੇ ਵਟਾਉਂਦੇ ਆ।
ਹਾਂ ਆਹ ਹਾਂ ਚਾਹ, ਹਾਂ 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 ਹਾਂ,
ਤੇ ਜਿਹੜੇ ਮੂਰਖ ਉਹਨਾਂ ਦਾ ਤੇ ਕਹਿਣਾ ਕੀ ਆ, ਉਹ ਤੇ ਆਖਦੇ ਆ ਵੀ ਛੱਡ ਪਰਾਂ, ਸਾਡੇ ਮੋਬਾਈਲ 'ਚ ਸਭ ਕੁਝ ਆ।
ਬਿਲਕੁਲ ਬਿਲਕੁਲ, ਸਭ ਕੁਝ ਆ, ਇਹਦੇ ਇਹਦਾ ਵੱਖਰਾ ਨਜ਼ਾਰਾ ਆ ਗਿਆ।
ਹਾਂਜੀ, ਇਹਦਾ ਵੱਖਰਾ ਨਹੀਂ।
ਅੱਛਾ ਬਾਪੂ, ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਉਹ ਜਿਹੜੇ ਨੌਜਵਾਨ ਕੰਮਕਾਰ ਤੋਂ ਲੁਕਦੇ ਨੇ, ਉਹਨਾਂ ਨੂੰ ਕੋਈ ਮੈਸੇਜ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤੇ ਸਾਡਾ ਇਹੋ ਹੀ ਆ ਜੀ, ਕੰਮ ਕਰੀਏ ਤੇ ਕੋਈ ਘਾਟਾ ਨਹੀਂ ਰਹਿੰਦਾ, ਤੇ ਬਰੀਤੇ ਨਾ ਹੋ, ਕਿਸੇ ਵੀ ਕੰਮ ਕਾਰ ਲੱਗ ਜਾਓ ਤੁਸੀਂ, ਕੰਮ ਦਾ ਕੋਈ ਘਾਟਾ ਨਹੀਂ, ਇੱਥੇ ਬੜਾ ਕੁਛ ਆ।
ਹਾਂ ਹਾਂ, ਬਿਲਕੁਲ।
ਤੇ ਜਦੋਂ ਤੁਸੀਂ ਕੰਮ ਨਹੀਂ ਕਰਦੇ ਤੇ ਫਿਰ ਭੈੜੀਆਂ ਖੋਟੀਆਂ ਬ- ਮਨ ਦੇ ਵਿੱਚ ਵਿਚਾਰਾਂ ਆਉਂਦੀਆਂ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਹਾਂਜੀ, ਕੰਮ ਚੰਗਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋ ਇਹ ਨੇ ਬਾਬਾ ਜੀ ਇੱਥੇ ਅ, ਪ- ਕਾਫੀ ਮਿਹਨਤ ਕਰਕੇ ਆਪਣੇ ਅ, ਰੋਜ਼ੀ ਰੋਟੀ ਦਾ ਜੁਗਾੜ ਚਲਾਉਂਦੇ ਨੇ। ਸੌ ਡੇਢ ਸੌ ਰੁਪਈਆ ਕਮਾ ਕੇ ਵੀ ਬਹੁਤ ਖੁਸ਼ ਨੇ। ਕੋਈ ਕਈ ਲੋਕ ਤਾਂ ਇਹੋ ਜਿਹੇ ਵੀ ਹੈਗੇ ਨੇ ਸਾਡੇ ਸਮਾਜ ਦੇ ਵਿੱਚ ਜਿਹੜੇ ਲੱਖਾਂ ਕਮਾਉਣ ਵਾਲੇ ਨੇ। ਕਈਆਂ ਨੂੰ ਤੇ ਅ, ਇੱਕ ਦਿਨ ਮੈਂ ਇੱਕ ਰਸਾਲਾ ਪੜ੍ਹ ਰਿਹਾ ਸੀਗਾ, ਉਹਦੇ ਵਿੱਚ ਬਹੁਤ ਸਾਰੇ ਅ, ਵੱਡੇ ਜਿਹੜੇ ਸ਼ਾਹੂਕਾਰ ਨੇ ਉਹਨਾਂ ਦੇ ਨਾਂ ਆਏ ਕਿ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਇੱਕ ਦਿਨ ਦੀ ਆਮਦਨ ਕਿੰਨੀ ਹੈ, ਪਰ ਉਹਨਾਂ ਦੀ ਜ਼ਿੰਦਗੀ ਅ, ਕੋਈ ਟੈਬਲੇਟ ਖਾ ਕੇ ਸੌਂਦਾ ਹੈ, ਕੋਈ ਸ਼ੂਗਰ ਦੀ ਦਵਾਈ ਲੈ ਰਿਹਾ, ਕੋਈ ਕਿਸੇ ਤਰ੍ਹਾਂ ਬਿਮਾਰ ਹੈ, ਕੋਈ ਕਿਸੇ ਬਿਮਾਰੀ ਨਾਲ ਪੀੜਤ ਹੈ, ਕੋਈ ਡਿਪਰੈਸ਼ਨ ਦੇ ਵਿੱਚ ਹੈ ਵੀ ਅੱਜ ਮੇਰੀ ਕਮਾਈ ਕਿੰਨੀ ਹੋਊਗੀ, ਕਿੰਨੀ ਹੋਵੇਗੀ। ਪਰ ਇਹੋ ਜਿਹੇ ਬੰਦੇ ਜਿਹੜੇ, ਇਹੋ ਜਿਹੇ ਬਜ਼ੁਰਗ ਸਾਡੇ ਜਿਹੜੇ ਆ ਨਾ, ਇਹ ਅੱਜ ਵੀ ਖੁਸ਼ ਨੇ, ਸੌ ਡੇਢ ਸੌ ਦੋ ਸੌ ਰੁਪਈਆ ਦਿਹਾੜੀ ਪਾ ਕੇ ਵੀ ਖੁਸ਼ ਨੇ ਤੇ ਜ਼ਿੰਦਗੀ ਦੇ ਵਿੱਚ ਕੋਈ ਰੋਸ ਨਹੀਂ। ਸਾਡਾ ਮਕਸਦ ਇਹੀ ਸੀਗਾ ਵੀ ਜਿਹੜੇ ਨੌਜਵਾਨ ਇਹ ਕਹਿੰਦੇ ਨੇ ਵੀ ਯਾਰ punjab ਤਾਂ ਵਿੱਚ ਕੰਮ ਹੀ ਨਹੀਂ ਹੈਗਾ, punjab ਛੱਡ ਛੱਡ ਕੇ ਬਾਹਰ ਨੂੰ ਤੁਰੇ ਜਾਂਦੇ ਹੋ, ਯਾਦ ਰੱਖਿਓ ਇੱਕ ਦਿਨ ਫਿਰ ਵਾਪਸ punjab ਨੂੰ ਆਉਣਾ ਪੈਣਾ, ਕਿਉਂਕਿ punjab ਵਰਗੀ ਜਗ੍ਹਾ ਹੋਰ ਕਿਤੇ ਨਹੀਂ ਲੱਭਣੀ। ਤੇ ਆਪਣੇ ਪਿੰਡ ਦੇ ਬੋਹੜਾਂ ਜਿਹੀ ਨਹੀਂ ਛਾਂ ਲੱਭਣੀ, ਨਾ ਜਾਇਓ ਪਰਦੇਸ ਕਿਤੇ ਨਹੀਂ ਮਾਂ ਲੱਭਣੀ। ਇਹੋ ਜਿਹੇ ਗਾਣੇ ਜਦੋਂ ਅਸੀਂ ਸੁਣਦੇ ਆ ਤੇ ਵਾਕਈ ਦਿਲ ਜਿਹੜਾ ਵਲੂੰਧਰਿਆ ਜਾਂਦਾ ਕਿ ਯਾਰ ਸਾਡਾ punjab ਜਿਹੜਾ ਖਾਲੀ ਹੋ ਰਿਹਾ ਤੇ ਇੱਥੇ ਆ ਕੇ ਪ੍ਰਵਾਸੀ ਮਜ਼ਦੂਰ ਜਿਹੜੇ ਆ ਉਹ ਮਿਹਨਤ ਕਰਕੇ ਕਮਾਈ ਕਰੀ ਜਾਂਦੇ ਆ ਤੇ ਤੁਸੀਂ ਕਿਉਂ ਨਹੀਂ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਬਹੁਤ ਬਹੁਤ ਧੰਨਵਾਦ।